ਲਾਈਵ ਹੋਣ
ਉਹ Faridkot ਦੀ ਵਾਇਰਲੈਸ ਯੂਨਿਟ, ਉਹ Faridkot ਪੁਲਿਸ ਦੇ ਵਿੱਚ ਵਾਇਰਲੈਸ ਆਪਰੇਟਰ ਸੀ। ਅੱਧਿਆਂ ਨੂੰ ਪਤਾ ਨਹੀਂ ਹੈ ਕਿ Faridkot ਰੇਡੀਓ ਸਟੇਸ਼ਨ ਵੀ ਹੁੰਦਾ ਸੀ ਔਰ ਉਹਦੀ ਕੰਪਨੀ ਹੀ ਵਾਇਰਲੈਸ ਜਿਹੜੀ ਕੰਪਨੀ ਸੀ, ਉਹ Faridkot ਰੇਡੀਓ ਸਟੇਸ਼ਨ ਦਾ ਸੰਚਾਲਨ ਵੀ ਕਰਦੀ ਸੀ, ਚਲਾਉਣ ਦਾ ਟੈਕਨੀਕਲੀ। ਜਿੱਥੋਂ ਇਹ ਖਬਰਾਂ, ਪੁਰਾਣੇ ਟਾਈਮ ਤੁਸੀਂ ਵੀ ਵੇਖਿਆ, ਦੂਰਦਰਸ਼ਨ ਵਾਂਗੂ ਸਵੇਰੇ ਸ਼ਾਮ ਚੱਲਦਾ ਸੀ, ਸਾਰਾ ਦਿਨ ਤਾਂ ਚੱਲਦਾ ਨਹੀਂ ਸੀ, ਅੱਜ ਵਾਲਾ ਕੰਮ ਤਾਂ ਹੈ ਨਹੀਂ ਸੀ। ਉਹਦੇ 'ਚ ਖਬਰਾਂ, ਰੰਗਾ ਰੰਗ ਪ੍ਰੋਗਰਾਮ, ਮਿਊਜ਼ਿਕ ਵਗੈਰਾ ਪ੍ਰੋਗਰਾਮ ਆਉਂਦੇ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਮਹਾਰਾਜਾ ਨਾਲ ਸੰਬੰਧਿਤ ਕਈ ਵੀਡੀਓ ਵਾਇਰਲ ਹੋ ਰਹੀਆਂ ਤੇ ਇੱਕ ਨਵੀਂ ਗੱਲ ਉੱਭਰ ਕੇ ਸਾਹਮਣੇ ਆਈ ਹੈ, ਜਿਹੜੀ ਕਿ Faridkot ਵਾਸੀਆਂ ਨੂੰ ਵੀ ਨਹੀਂ ਪਤਾ। ਉਹ ਇਹ ਕਿ ਬਹੁਤ ਸਾਲ ਪਹਿਲਾਂ ਜਦੋਂ ਰੇਡੀਓ ਦਾ ਨਾਮ ਨਿਸ਼ਾਨ ਨਹੀਂ ਸੀ, ਉਸ ਵੇਲੇ Faridkot ਦੀਆਂ ਖਬਰਾਂ ਦੇਣ ਦੇ ਲਈ ਮਹਾਰਾਜਾ Faridkot ਦਾ ਆਪਣਾ ਰੇਡੀਓ ਸਥਾਪਿਤ ਕੀਤਾ ਹੋਇਆ ਸੀ, ਸਟੇਸ਼ਨ ਬਣਾਇਆ ਹੋਇਆ ਸੀ ਤੇ ਬਕਾਇਦਾ ਇੱਕ ਵਾਇਰਲੈਸ ਯੂਨਿਟ ਵੀ ਸੀ। ਉਹਦੇ ਵਿੱਚ ਕਾਫੀ ਤਕਨੀਸ਼ੀਅਨ ਭਰਤੀ ਕੀਤੇ ਹੋਏ ਸੀ, ਤਕਨੀਕੀ ਮਾਹਰ ਸੀਗੇ ਤੇ ਉਹ ਸਾਰਾ ਦੇਖਦੇ ਸੀ। ਇਸ ਤੋਂ ਇਲਾਵਾ ਉਹ ਇੱਕ ਅਖਬਾਰ ਵੀ ਖਰੀਦਣਾ ਚਾਹੁੰਦੇ ਸੀ ਔਰ ਅਖਬਾਰ ਖਰੀਦ ਵੀ ਲਿਆ ਗਿਆ ਸੀ, ਪਰ ਗੱਲ ਇਸ ਕਰਕੇ ਇੱਥੇ ਆ ਕੇ ਅੜ ਗਈ ਕਿ ਉਹ ਇਸ ਅਖਬਾਰ ਨੂੰ ਚਲਾਉਣ ਲਈ ਸਰਦਾਰ ਸਾਧੂ ਸਿੰਘ ਹਮਦਰਦ, ਜਿਹੜੇ ਉਸ ਵੇਲੇ ਅਜੀਤ ਅਖਬਾਰ ਚਲਾਉਂਦੇ ਸੀ, ਅੱਜ ਕੱਲ੍ਹ ਉਹਨਾਂ ਦੇ ਪੁੱਤਰ ਬਰਜਿੰਦਰ ਸਿੰਘ ਹਮਦਰਦ ਉਹ ਅਖਬਾਰ ਚਲਾਉਂਦੇ ਆ, ਉਸ ਵੇਲੇ ਉਹ ਉਰਦੂ ਦੇ ਵਿੱਚ ਅਖਬਾਰ ਕੱਢਦੇ ਹੁੰਦੇ ਸੀ, ਉਹਨਾਂ ਦੇ ਰਾਹੀਂ ਉਹ ਅਖਬਾਰ ਚਲਾਉਣਾ ਚਾਹੁੰਦੇ ਸੀ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਕਰਨਲ ਬਲਵੀਰ ਸਿੰਘ ਤੋਂ, ਜਿਨ੍ਹਾਂ ਨੇ ਕਿ ਮਹਾਰਾਜਾ Faridkot ਦੀ ਰਿਆਸਤ ਤੇ ਇੱਕ ਕਿਤਾਬ ਲਿਖੀ ਆ ਤੇ ਇਸ ਕਿਤਾਬ ਦੇ ਵਿੱਚ ਸਾਰੇ ਅੰਕੜੇ ਜੱਗ ਜ਼ਾਹਰ ਕੀਤੇ ਆ।
ਪਬਲਿਕ ਅਨਾਉਂਸਮੈਂਟ ਸਿਸਟਮ ਵਾਂਗੂ ਇੱਕ ਰੇਲਵੇ ਸਟੇਸ਼ਨ ਕੋਲੇ ਸਪੀਕਰ ਸੀਗਾ ਤੇ ਇੱਕ ਦੋ ਜਗ੍ਹਾ ਹੋਰ ਸੀਗੇ, ਜਿੱਥੋਂ ਇਹ ਖਬਰਾਂ, ਪੁਰਾਣੇ ਟਾਈਮ ਤੁਸੀਂ ਵੀ ਵੇਖਿਆ, ਦੂਰਦਰਸ਼ਨ ਵਾਂਗੂ ਸਵੇਰੇ ਸ਼ਾਮ ਚੱਲਦਾ ਸੀ, ਸਾਰਾ ਦਿਨ ਤਾਂ ਚੱਲਦਾ ਨਹੀਂ ਸੀ, ਅੱਜ ਵਾਲਾ ਕੰਮ ਤਾਂ ਹੈ ਨਹੀਂ ਸੀ। ਉਹਦੇ 'ਚ ਖਬਰਾਂ, ਰੰਗਾ ਰੰਗ ਪ੍ਰੋਗਰਾਮ, ਮਿਊਜ਼ਿਕ ਵਗੈਰਾ ਪ੍ਰੋਗਰਾਮ ਆਉਂਦੇ ਸੀ। ਮੈਂ ਸੁਣੇ ਨਹੀਂ, ਪੜ੍ਹੇ ਨੇ, ਬਾਪੂ ਜੀ ਨੇ ਦੱਸੇ ਨੇ, ਹੋਰ ਸੋਰਸਸ ਵੀ ਦੱਸਦੀਆਂ ਨੇ। ਸਰਦਾਰ ਸਾਧੂ ਸਿੰਘ ਹਮਦਰਦ ਨੇ ਵੀ ਇਹਦਾ ਜ਼ਿਕਰ ਕੀਤਾ ਹੋਇਆ ਹੈ ਕਿ ਰੇਡੀਓ ਸਟੇਸ਼ਨ ਸੀ ਇੱਥੇ। ਔਰ ਸੋਚ ਪੱਖੀ ਰਾਜਾ ਹਰਿੰਦਰ ਸਿੰਘ ਦੀ ਇਹ ਵੀ ਸੀ, ਜਿਹੜੀ ਕਿ ਤੁਹਾਨੂੰ ਸ਼ਾਇਦ ਯਕੀਨ ਨਾ ਆਵੇ, ਪ੍ਰੋਫੈਸਰ ਹਰਬੰਸ ਸਿੰਘ ਐਨਸਾਈਕਲੋਪੀਡੀਆ ਆਫ ਸਿੱਖੀਜ਼ਮ ਦੇ ਪਹਿਲੀਆਂ ਤਿੰਨ ਜਿਲਦਾਂ ਦੇ ਸੰਪਾਦਕ ਰਹੇ ਨੇ। ਉਹਨਾਂ ਨੇ ਮਹਾਰਾਜਾ ਹਰਿੰਦਰ ਸਿੰਘ ਦੀ 1946 ਚ ਇੱਕ ਜੀਵਨੀ ਲਿਖੀ ਸੀ। ਤੇ ਮੈਂ ਨਿੱਕੇ ਜਿਹੇ ਹੁੰਦੇ ਨੇ, ਮਾੜਾ ਮਾੜਾ ਝੌਲਾ ਹੈ, ਇੱਥੇ ਕੋਈ ਰੰਗਾ ਰੰਗ ਪ੍ਰੋਗਰਾਮ ਕਾਲਜ ਵਾਲਿਆਂ ਨੇ ਕੀਤਾ, ਮੈਂ ਵੀ ਤੁਰ ਫਿਰ ਕੇ ਕਿਤੇ ਮੈਨੂੰ ਕੋਈ ਕੰਧੇੜੇ ਚੱਕ ਕੇ ਲੈ ਗਿਆ ਹੋਏਗਾ ਵਿਖਾਉਣ ਵਾਸਤੇ, ਮੈਂ ਵੇਖੇ। ਜਿਹੜਾ ਕਾਮੇਡੀਅਨ ਹੁੰਦਾ ਸੀ ਪੰਜਾਬੀ ਫਿਲਮਾਂ ਦਾ ਸੁੰਦਰ, ਉਹ ਵਿਕਰਮ ਕਾਲਜ ਚ ਪੜ੍ਹਿਆ ਸੀ ਕਿ ਦੱਸਦੇ, ਉਦੋਂ ਇੱਥੇ ਉਹਨੇ ਪ੍ਰੋਗਰਾਮ ਕੀਤਾ ਸੀ, ਪਤਾ ਨਹੀਂ ਹੁਣ ਸਟੂਡੈਂਟ ਸੀ ਕਿ ਵੈਸੇ ਸੀ। ਇੱਕ Faridkot ਪੁਲਿਸ ਦੇ ਵਿੱਚ ਸੀਗੇ ਸਾਹਿਬ ਉਹ 2022 ਚ ਪੂਰੇ ਹੋ ਗਏ। ਪਿੰਡ ਵਾੜਿਆਂ ਵਾਲੀ ਬਾਈ ਦਾ ਇੱਕ, ਉੱਥੇ ਜਾ ਕੇ ਮੁਲਾਕਾਤ ਕੀਤੀ ਤੇ ਵੇਖ ਕੇ ਰੂਹ ਖੁਸ਼ ਹੋ ਗਈ ਉਸ ਬੰਦੇ ਦੀ। ਉਹ Faridkot ਦੀ ਵਾਇਰਲੈਸ ਯੂਨਿਟ, ਉਹ Faridkot ਪੁਲਿਸ ਦੇ ਵਿੱਚ ਵਾਇਰਲੈਸ ਆਪਰੇਟਰ ਸੀ। ਅੱਧਿਆਂ ਨੂੰ ਪਤਾ ਨਹੀਂ ਹੈ ਕਿ Faridkot ਰੇਡੀਓ ਸਟੇਸ਼ਨ ਵੀ ਹੁੰਦਾ ਸੀ ਔਰ ਉਹਦੀ ਕੰਪਨੀ ਹੀ ਵਾਇਰਲੈਸ ਜਿਹੜੀ ਕੰਪਨੀ ਸੀ, ਉਹ Faridkot ਰੇਡੀਓ ਸਟੇਸ਼ਨ ਦਾ ਸੰਚਾਲਨ ਵੀ ਕਰਦੀ ਸੀ, ਚਲਾਉਣ ਦਾ ਟੈਕਨੀਕਲੀ। ਉਹ Faridkot ਦੀ ਵਾਇਰਲੈਸ ਯੂਨਿਟ, ਉਹ Faridkot ਪੁਲਿਸ ਦੇ ਵਿੱਚ ਵਾਇਰਲੈਸ ਆਪਰੇਟਰ ਸੀ। ਅੱਧਿਆਂ ਨੂੰ ਪਤਾ ਨਹੀਂ ਹੈ ਕਿ Faridkot ਰੇਡੀਓ ਸਟੇਸ਼ਨ ਵੀ ਹੁੰਦਾ ਸੀ ਔਰ ਉਹਦੀ ਕੰਪਨੀ ਹੀ ਵਾਇਰਲੈਸ ਜਿਹੜੀ ਕੰਪਨੀ ਸੀ, ਉਹ Faridkot ਰੇਡੀਓ ਸਟੇਸ਼ਨ ਦਾ ਸੰਚਾਲਨ ਵੀ ਕਰਦੀ ਸੀ, ਚਲਾਉਣ ਦਾ ਟੈਕਨੀਕਲੀ। ਜਿੱਥੋਂ ਇਹ ਖਬਰਾਂ।